ਬਿਆਨਬਾਜ਼ੀ ਤੋਂ ਇੱਕ ਕਦਮ ਅੱਗੇ ਜਾਂਦੇ ਹੋਏ ਕਾਂਗਰਸ ਨੇ ਨਵਜੋਤ ਕੌਰ ਸਿੱਧੂ ਦੇ ਖਿਲਾਫ ਹੁਣ ਕਾਨੂੰਨੀ ਮੋਰਚਾ ਖੋਲ੍ਹ ਦਿੱਤਾ ਹੈ ਤੇ ਚਾਰੇ ਪਾਸਿਓਂ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਣ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ। ਖਾਸ ਕਰਕੇ ਉਹ ਉਹ ਆਗੂ ਜਿਨ੍ਹਾਂ ਦਾ ਨਵਜੋਤ ਕੌਰ ਸਿੱਧੂ ਨੇ ਆਪਣੇ ਬਿਆਨਾਂ ਦੇ ਵਿੱਚ ਜ਼ਿਕਰ ਕੀਤਾ ਹੈ, ਜਿਨ੍ਹਾਂ ਤੇ ਨਵਜੋਤ ਕੌਰ ਸਿੱਧੂ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਾਏ ਨੇ, ਕਿਸੇ ਤੇ ਪੈਸੇ ਲੈਣ ਦੇ ਇਲਜ਼ਾਮ ਲਾਏ ਨੇ, ਕਿਸੇ ਤੇ ਪੈਸੇ ਦੇਣ ਦੇ ਇਲਜ਼ਾਮ ਲਾਏ ਨੇ। ਤੇ ਹੁਣ ਇਹਨਾਂ ਨਾਵਾਂ ਦੇ ਵਿੱਚ ਇੱਕ ਨਾਮ ਹੋਰ ਜੁੜ ਗਿਆ ਹੈ, ਉਹ ਨਾਮ ਹੈ Anil Joshi ਦਾ। Anil Joshi ਅੰਮ੍ਰਿਤਸਰ ਤੋਂ ਆਉਂਦੇ ਨੇ, ਅਕਾਲੀ ਦਲ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ। ਤਾਂ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਕਿ Anil Joshi ਕਾਂਗਰਸ 'ਚ ਘੁੱਟਣ ਮਹਿਸੂਸ ਕਰ ਰਹੇ ਨੇ ਤੇ ਉਹ ਵਾਪਸ ਅਕਾਲੀ ਦਲ 'ਚ ਜਾਣ ਦੀ ਤਿਆਰੀ 'ਚ ਨੇ। ਨਵਜੋਤ ਕੌਰ ਸਿੱਧੂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ Anil Joshi ਪੈਸੇ ਦੇ ਕੇ ਕਾਂਗਰਸ 'ਚ ਆਏ ਸੀ, ਜਿਸ ਤੋਂ ਬਾਅਦ ਹੁਣ Anil Joshi ਨੇ ਵੀ ਮੈਡਮ ਸਿੱਧੂ ਦੇ ਖਿਲਾਫ ਕ੍ਰਿਮੀਨਲ ਡੈਫਾਮੇਸ਼ਨ ਦਾ ਕੇਸ ਠੋਕ ਦਿੱਤਾ ਹੈ। Anil Joshi ਨੂੰ ਲੈ ਕੇ ਜੋ ਉਹਨਾਂ ਨੇ ਦਾਅਵੇ ਕੀਤੇ ਸੀ ਜਾਂ ਜੋ ਬਿਆਨ ਦਿੱਤੇ ਸੀ, Anil Joshi ਨੇ ਉਹਨਾਂ ਸਾਰੇ ਬਿਆਨਾਂ ਨੂੰ ਸਿਰੇ ਤੋਂ ਝੁਠਲਾਇਆ ਹੈ। News18 ਨਾਲ ਗੱਲਬਾਤ ਦੇ ਵਿੱਚ ਉਹਨਾਂ ਕੁਝ ਦੇਰ ਪਹਿਲਾਂ ਕਿਹਾ ਸੀ ਕਿ ਉਹ ਮੈਡਮ ਸਿੱਧੂ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ ਕਿਉਂਕਿ ਉਹਨਾਂ ਦਾ ਸਤਿਕਾਰ ਕਰਦੇ ਨੇ, ਪਰ ਜਿਹੜਾ ਜਿਹੜਾ ਨਾਮ ਮੈਡਮ ਸਿੱਧੂ ਦੇ ਜ਼ਿਹਨ 'ਚ ਆ ਰਿਹਾ, ਉਹ ਉਸੇ ਨਾਮ ਨੂੰ ਲੈ ਕੇ ਆਪਣੇ ਵੱਲੋਂ ਝੂਠੇ ਦਾਅਵੇ ਕਰਦੇ ਜਾ ਰਹੇ ਨੇ। ਸੋ ਉਹਨਾਂ ਨੇ ਕਿਹਾ ਸੀ ਕਿ ਮੈਂ ਜ਼ਿਆਦਾ ਇਸ ਤੇ ਕੁਝ ਨਹੀਂ ਬੋਲੂੰਗਾ, ਪਰ ਹੁਣ ਉਹਨਾਂ ਨੇ ਕ੍ਰਿਮੀਨਲ ਡੈਫਰਮੇਸ਼ਨ ਦਾ ਦਾਅਵਾ ਮੈਡਮ ਨਵਜੋਤ ਕੌਰ ਸਿੱਧੂ ਤੇ ਠੋਕ ਦਿੱਤਾ ਹੈ ਔਰ ਉਹਨਾਂ ਦੀ ਜਵਾਬਦੇਹੀ ਜਿਹੜੀ ਹੈ ਹੁਣ ਅਗਲੇ ਦਿਨਾਂ ਦੇ ਵਿੱਚ ਤੈਅ ਕਰਨੀ ਹੈ, ਕਿਉਂਕਿ ਕ੍ਰਿਮੀਨਲ ਡੈਫਰਮੇਸ਼ਨ ਦਾ ਮਤਲਬ ਹੁੰਦਾ ਹੈ ਕਿ ਜਾਂ ਤੇ ਤੁਸੀਂ ਮਾਫੀ ਮੰਗੋ ਤੇ ਨਹੀਂ ਫਿਰ ਤੁਸੀਂ ਕੇਸ ਦਾ ਸਾਹਮਣਾ ਕਰੋ। ਸੋ Anil Joshi ਦਾ ਨਾਮ ਵੀ ਇਸ ਲੜੀ ਦੇ ਵਿੱਚ ਸ਼ਾਮਿਲ ਹੋ ਗਿਆ। ਸੁਖਜਿੰਦਰ ਰੰਧਾਵਾ ਨੋਟਿਸ ਦੇ ਚੁੱਕੇ ਨੇ, ਕਰਨਵੀਰ ਬੁਰਜ ਨੋਟਿਸ ਦੇ ਚੁੱਕੇ ਨੇ ਤੇ ਹੁਣ Anil Joshi ਨੇ ਵੀ ਕ੍ਰਿਮੀਨਲ ਡੈਫਰਮੇਸ਼ਨ ਦਾ ਕੇਸ ਜਿਹੜਾ ਹੈ ਉਹਨਾਂ ਤੇ ਠੋਕਿਆ ਹੈ। ਇਸ ਤੋਂ ਪਹਿਲਾਂ ਸੁਖਜਿੰਦਰ ਰੰਧਾਵਾ, ਰਾਜਬੀਰ ਸਿੰਘ ਭੁੱਲਰ ਵੀ ਲੀਗਲ ਨੋਟਿਸ ਭੇਜ ਚੁੱਕੇ ਨੇ। ਤਰਨਤਾਰਨ ਤੋਂ ਉਮੀਦਵਾਰ ਰਹਿ ਚੁੱਕੇ ਕਰਨਵੀਰ ਬੁਰਜ ਮੈਡਮ ਸਿੱਧੂ ਤੇ ਮਾਨਹਾਨੀ ਦਾ ਦਾਅਵਾ ਠੋਕ ਚੁੱਕੇ ਨੇ। ਸਾਡੇ ਨਾਲ Anil Joshi ਜੁੜ ਗਏ ਨੇ ਫੋਨ ਲਾਈਨ ਤੇ। ਜੋਸ਼ੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਆਪਾਂ ਥੋੜੀ ਦੇਰ ਪਹਿਲਾਂ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਮੈਂ ਉਹਨਾਂ ਦਾ ਸਤਿਕਾਰ ਕਰਦਾ ਹਾਂ, ਮੈਂ ਉਹਨਾਂ ਤੇ ਜ਼ਿਆਦਾ ਨਹੀਂ ਕੁਝ ਕਹਿਣਾ ਚਾਹੁੰਦਾ। ਚਲੋ ਤੁਸੀਂ ਖੈਰ ਆਪਣੀ ਆਪਣੀ ਸਫਾਈ ਦਿੱਤੀ, ਜੋ ਵੀ ਆਪਣੀ ਗੱਲਬਾਤ ਹੋਈ, ਪਰ ਹੁਣ ਅਚਾਨਕ ਤੁਸੀਂ ਕ੍ਰਿਮੀਨਲ ਡੈਫਾਮੇਸ਼ਨ ਦਾ ਡਿਸੀਜਨ ਲਿਆ, ਕਿਉਂ?
ਬਿਲਕੁਲ, ਮੈਂ ਨਾ ਇਹਨਾਂ ਧਿਆਨ ਨਾਲ ਸੁਣਿਆ ਜੀ ਇਹਨਾਂ ਦਾ, ਤੇ ਉਹ ਇੰਜ ਕਰਕੇ ਨਾ ਜਿਸ ਤਰ੍ਹਾਂ ਕੋਈ ਵੀ ਉਹ ਵਿਚਾਰਾ ਨਾ ਉਹ ਪੈਸੇ ਦੇ ਕੇ ਸ਼ਾਮਲ ਹੋਇਆ ਸੀ, ਹੁਣ ਉਹ ਫੇਰ ਅਕਾਲੀ ਦਲ 'ਚ ਜਾਣ ਦੀ ਸੋਚਦਾ ਪਿਆ। ਉਹ ਐਂ ਜਿਸ ਤਰ੍ਹਾਂ ਨਾ ਕੋਈ ਮੇਰੇ ਨਾਲ ਵਿਚਾਰ ਹੋਇਆ ਜਾਂ ਪਤਾ ਸੋਚ, ਮੇਰੀ ਸੋਚ ਦਾ ਕਿੱਥੋਂ ਇਹਨਾਂ ਨੇ ਪਤਾ ਲਾ ਲਿਆ ਜਾਂ ਕੀ ਕਰ, ਮੈਂ ਹੈਰਾਨ ਆ ਵੀ ਇਹ ਮੈਡਮ ਜਿਹੜੀ ਆ ਕਿਸ ਤਰੀਕੇ ਨਾਲ ਬੇਸਲੈਸ ਗੱਲਾਂ ਕਰਦੇ ਆ ਤੇ ਕਿਸ ਤਰ੍ਹਾਂ ਇਹ ਜਿਹੜਾ ਵਾ ਨਾ ਦੂਜੇ ਨੂੰ ਡੀਫੇਮ ਕਰਦੇ ਆ, ਹਨਾ। ਇਹ ਅਫਵਾਹ ਉਡਾ ਕੇ ਇਹ ਮੇਰਾ ਇਹਨਾਂ ਨੇ ਇਸ ਗੱਲ ਦੇ ਵਿੱਚ ਪੋਲੀਟੀਕਲ ਨੁਕਸਾਨ ਵੀ ਕੀਤਾ ਇਸ ਗੱਲ ਦਾ, ਕਿਉਂਕਿ ਲੋਕ ਤੇ ਇੱਕ ਗੱਲ ਜਿਹੜੀ ਹੈ, ਜੇ ਮੈਂ ਇਹ ਨਾ ਕਰਾਂ ਤੇ ਸ਼ਾਇਦ ਲੋਕੀ ਸੋਚਣ ਵਾਕਿਆ ਹੀ ਕੋਈ, ਕਿਉਂਕਿ ਮੈਂ ਤੇ ਸਿੱਧੀ ਸਿੱਧੀ ਗੱਲ ਹੈ ਵੀ ਮੈਂ ਇਸ ਐਜ਼ ਏ ਲੇਡੀ ਸੋਚਦਾ ਸੀ, ਪਰ ਉਹ ਜਿਸ ਤਰ੍ਹਾਂ ਮਤਲਬ ਬਿਨ ਬ੍ਰੇਕ ਹੀ ਚੱਲਦੇ ਪਏ ਆ, ਤੇ ਉਹ ਅੱਗੇ ਵੀ ਇਸ ਤੋਂ ਬਾਅਦ ਵੀ ਜੋ ਮਰਜ਼ੀ ਕਹੀ ਜਾਣਗੇ ਫਿਰ।
ਜੀ। ਹੂੰ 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 ਹੂੰ
ਇਸ ਕਰਕੇ ਮੈਂ ਇਹਨਾਂ ਤੇ ਕ੍ਰਿਮੀਨਲ ਡੈਫਾਮੇਸ਼ਨ ਦਾ ਕੇਸ ਜਿਹੜਾ ਵਾ ਇਹ ਪਾਤਾ, ਸਮਝ ਲਓ ਇਹਨਾਂ ਨੂੰ ਮੈਂ ਉਹ ਤਿਆਰ ਹੋ ਗਿਆ ਨੋਟਿਸ, ਇਹਨਾਂ ਨੂੰ ਚੱਲ ਜੇਗਾ ਕੱਲ, ਤੇ ਇਹ ਜਾਂ ਮਾਫੀ ਮੰਗਣ ਜਾਂ ਫਿਰ ਕੋਰਟ ਦੇ ਵਿੱਚ ਇਹਨਾਂ ਨੂੰ ਘੜੀਸਾਂਗੇ ਫਿਰ।
ਹੂੰ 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 ਹੂੰ
ਇਹ ਜੋ ਮਰਜ਼ੀ ਜਿਹਦੇ ਮਰਜ਼ੀ ਖਿਲਾਫ ਕਹਿ ਦੇਣ, ਇਹ ਤੇ ਕੋਈ ਤਰੀਕਾ ਨਹੀਂ, ਇਹ ਨਹੀਂ ਕੋਈ ਤਰੀਕਾ।
ਹੂੰ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਬਾਬਤ? ਕੋਈ ਤੁਸੀਂ ਕੋਸ਼ਿਸ਼ ਕੀਤੀ ਹੈ ਜਾਣਨ ਦੀ ਕਿ ਮੇਰੇ ਬਾਬਤ ਬਿਆਨ ਕਿਉਂ ਦਿੱਤਾ ਗਿਆ?
ਨਹੀਂ, ਮੈਂ ਇਹਨਾਂ ਨਾਲ ਮੇਰੀ ਜ਼ਬਾਨ ਸਾਂਝੀ ਹੋਈ ਨਹੀਂ ਇਹਨਾਂ ਨਾਲ, ਮੈਡਮ ਨਾਲ।
ਹੂੰ
ਮੈਂ ਕੋਈ ਇਹਨਾਂ ਨਾਲ ਕਦੀ ਬੈਠਾ ਨਹੀਂ, ਕਦੀ ਵਿਚਾਰਕ ਸਾਂਝ ਨਹੀਂ ਗੀ ਹੋਈ। ਪਰਸੋਂ ਸਗੋਂ ਉੱਥੇ ਆਪਣਾ ਦਲਵੀ ਸਾਹਿਬ ਆਏ ਸੀ ਤੇ ਇਹ ਉੱਥੇ ਬੈਠੇ ਆਪਣੀਆਂ ਹੀ ਡਏ ਸੀ ਉੱਥੇ ਵੀ ਵਾਹਵਾ ਛੱਡਣ, ਤੇ ਮੈਂ ਚੁੱਪ ਕਰਕੇ ਬੈਠਾ ਰਿਹਾ, ਫਿਰ ਚਲੇ ਗਏ।
ਹੂੰ
ਤੇ ਉਸ ਤੋਂ ਬਾਅਦ ਪਤਾ ਨਹੀਂ ਉੱਥੇ ਤੇ ਵਾਹਵਾ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੀਆਂ ਇਹ ਗੱਲਾਂ ਕਰਦੇ ਪਏ ਸੀ ਵੀ ਆਪਾਂ ਲੈ ਕੇ ਆ ਰਹੀ ਮੈਂ ਇੱਥੋਂ ਨਿਵੇਸ਼ ਲੈ ਕੇ ਆ ਰਹੀ ਹਾਂ, ਆਹ ਕਰ ਦੇਣਾ, ਫਲਾਣ ਕਰ ਦੇਣਾ।
ਹੂੰ
ਤੇ ਮੈਂ ਤਾਂ ਅੱਗੇ ਵੀ ਵੇਖੀਆਂ ਬਹੁਤ ਸਾਰੀਆਂ ਇਹਨਾਂ ਦੀਆਂ ਗੱਲਾਂ, ਪਰ ਇਹ ਕਿਸੇ ਦਾ ਜਿਹਦਾ ਮਰਜ਼ੀ ਨਾਂ ਲੈ ਕੇ ਜੋ ਮਰਜ਼ੀ ਬੋਲ ਦੇਣਾ, ਇਹਦੇ ਤੇ ਬ੍ਰੇਕ ਲਾਉਣੀ ਪਊਗੀ, ਇਹਦੇ ਤੇ ਬ੍ਰੇਕ।
ਸੋ ਹੁਣ ਤੁਸੀਂ ਮਨ ਬਣਾਇਆ ਕਿ ਫਿਰ ਲੀਗਲ ਤਰੀਕੇ ਨਾਲ ਰੋਕਿਆ ਜਾਵੇ।
ਬਿਲਕੁਲ ਬਿਲਕੁਲ, ਇਹ ਜਾਂ ਮਾਫੀ ਮੰਗਣ ਜਾਂ ਬੇਸ ਆਪਣਾ ਦੱਸੋ ਵੀ ਮੇਰੇ ਨਾਲ ਕਦੋਂ ਤੁਹਾਡੀ ਕਦੋਂ ਸਾਂਝ ਹੋਈ ਜੀ ਗੱਲਬਾਤ ਦੀ, ਜਿਹੜੇ ਤੁਹਾਡਾ ਮੇਰਾ ਮਨ ਇਹਨਾਂ ਨੇ ਹਿਸਾਬ ਲਾ ਲਿਆ ਜੀ।
ਹੂੰ ਹੂੰ
ਹਾਂਜੀ।
ਠੀਕ ਹੈ, ਠੀਕ ਹੈ, ਧੰਨਵਾਦ ਜੋਸ਼ੀ ਸਾਹਿਬ ਸਾਡੇ ਨਾਲ ਗੱਲ ਕਰਨ ਲਈ, ਆਪਣੀ ਗੱਲ ਰੱਖਣ ਦੇ ਲਈ। ਤਾਂ ਇੱਕ ਨਾਮ Anil Joshi ਹੋਰਾਂ ਦਾ ਵੀ ਜੁੜ ਗਿਆ ਕਿ ਸਾਫ਼-ਸਾਫ਼ ਉਹ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਨਵਜੋਤ ਕੌਰ ਸਿੱਧੂ ਨੇ ਗੱਲਾਂ ਕਹੀਆਂ, ਉਸ ਤਰੀਕੇ ਨਾਲ ਉਹਨਾਂ ਕਿਹਾ ਕਿ ਜੇ ਮੈਂ ਇਹ ਕਾਨੂੰਨੀ ਰਸਤਾ ਨਾ ਅਖਤਿਆਰ ਕੀਤਾ ਤਾਂ ਫਿਰ ਕੱਲ ਨੂੰ ਉਹਨਾਂ ਨੂੰ ਲੈ ਕੇ ਹੋਰ ਬਿਆਨ ਮੈਡਮ ਸਿੱਧੂ ਵੱਲੋਂ ਦਿੱਤੇ ਜਾ ਸਕਦੇ ਨੇ, ਇਸ ਕਰਕੇ ਉਹਨਾਂ ਨੂੰ ਰੋਕਿਆ ਜਾਣਾ ਬੜਾ ਜ਼ਰੂਰੀ ਹੈ।
पंजाब में अभी कोई लॉबी वहां पे बैठी नहीं है सीट, और यहाँ पे कितनी सीटें बिक गई, ऑलरेडी बिक गई। अब Anil Joshi बेचारा अपने आप को महसूस कर रहा है, यार मैंने इतने पैसे दे के ज्वाइनिंग की है, तो अब पता चला है कि वो शायद उसमें भाग रहा है, अकाली दल में जा रहा है बेचारा फ्रस्ट्रेट होके। अब 6 बार का हारा हुआ, क्योंकि ये एक सीट पे 3-3 जनों को प्रमोट कर रहे हैं। उससे क्या होगा, वैसी सीट हार जाओगे। आपने 3 बंदों को कह दिया, इस सीट पे 3 बंदों को हाँ कर दी। अब पंजाब में अभी कोई लॉबी वहां पे बैठी नहीं है सीट।
ਤੇ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੇ Punjab Congress ਦੇ ਵਿੱਚ ਸਿਆਸੀ ਭੂਚਾਲ ਲਿਆ ਦਿੱਤਾ ਹੈ। ਹਾਲਾਂਕਿ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਸੁਖਜਿੰਦਰ ਰੰਧਾਵਾ ਨੇ ਉਹਨਾਂ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ, ਪਰ ਇਸ ਦੇ ਬਾਵਜੂਦ ਉਹਨਾਂ ਦੀ ਬਿਆਨਬਾਜ਼ੀ ਰੁਕੀ ਨਹੀਂ, ਉਹਨਾਂ ਦੇ ਤਲਖ ਤੇਵਰ ਲਗਾਤਾਰ ਬਰਕਰਾਰ।
ਦਾ ਕੱਲ ਦੇਖਿਆ ਨਹੀਂ ਵੀ ਤੁਹਾਡਾ ਉਹਦੇ ਕਿੰਨੇ ਗੈਂਗਸਟਰਸ ਨਾਲ ਲਿੰਕ ਹੈ, ਪੈਸੇ ਖਾ ਕੇ ਰਾਜਸਥਾਨ ਦੀਆਂ ਸੀਟਾਂ ਹਰਾਇਆ ਏ, ਸਾਰੇ ਪਾਸੇ ਜਾ ਕੇ ਬਰਬਾਦ ਕਰਦੇ ਆ ਕਾਂਗਰਸ ਨੂੰ। ਆਪਣੇ ਸੁਖਜਿੰਦਰ ਰੰਧਾਵਾ ਜੀ, ਸੁਖਨਾਲ ਚੰਨੀ ਸਾਹਿਬ ਜੀ ਤੇ ਸੁਖਨਾਲ ਪ੍ਰਤਾਪ ਬਾਜਵਾ, ਜਿਹੜੇ ਕੋਠੇ ਟੱਪ ਕੇ Raja Warring ਜੀ 5-5 ਕਰੋੜ ਖਾ ਗਏ ਇਹ, ਉਹਦੇ ਤੋਂ 11 ਕਰੋੜ ਉੱਤੇ ਲਵਾਤਾ।
ਕਾਂਗਰਸੀ ਲੀਡਰਾਂ ਖਿਲਾਫ ਇਹ ਤਲਖ ਰਵੱਈਆ ਨਵਜੋਤ ਕੌਰ ਸਿੱਧੂ ਨੂੰ ਭਾਰੀ ਪੈ ਗਿਆ ਅਤੇ ਕਾਂਗਰਸ ਨੇ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ। ਨਵਜੋਤ ਕੌਰ ਸਿੱਧੂ ਨੇ ਕਾਂਗਰਸੀ ਸਾਂਸਦ ਸੁਖਜਿੰਦਰ ਰੰਧਾਵਾ ਨੂੰ ਵੀ ਨਿਸ਼ਾਨੇ ਤੇ ਲਿਆ। ਰਾਜਸਥਾਨ 'ਚ ਟਿਕਟਾਂ ਵੇਚਣ ਦੇ ਇਲਜ਼ਾਮ ਲਾਏ, ਜਿਸ ਤੇ ਗੰਭੀਰ ਇਤਰਾਜ਼ ਜਤਾਉਂਦਿਆਂ ਰੰਧਾਵਾ ਨੇ ਇਲਜ਼ਾਮਾਂ ਨੂੰ ਝੂਠਾ ਕਰਾਰ ਦਿੱਤਾ। ਨਵਜੋਤ ਕੌਰ ਨੂੰ ਲੀਗਲ ਨੋਟਿਸ ਭੇਜਿਆ ਅਤੇ 7 ਦਿਨਾਂ 'ਚ ਮੁਆਫੀ ਮੰਗਣ ਲਈ ਕਿਹਾ। ਅਜਿਹਾ ਨਾ ਕਰਨ ਤੇ ਕਾਨੂੰਨੀ ਕਾਰਵਾਈ ਦੀ ਚੇਤਾਵਨੀ ਵੀ ਦਿੱਤੀ। ਨਵਜੋਤ ਕੌਰ ਨੇ ਤਰਨਤਾਰਨ ਜ਼ਿਮਨੀ ਚੋਣ ਲੜਨ ਵਾਲੇ ਕਾਂਗਰਸੀ ਉਮੀਦਵਾਰ ਕਰਨਬੀਰ ਬੁਰਜ ਤੇ ਵੀ ਪੈਸੇ ਦੇ ਕੇ ਚੋਣਾਂ ਲੜਨ ਦੇ ਇਲਜ਼ਾਮ ਲਾਏ, ਜਿਸ ਤੇ ਵੱਡਾ ਐਕਸ਼ਨ ਲੈਂਦਿਆਂ ਬੁਰਜ ਨੇ ਅੰਮ੍ਰਿਤਸਰ ਕੋਰਟ ਦਾ ਰੁਖ ਕੀਤਾ ਤੇ ਆਪਣੇ ਵਕੀਲ ਦੇ ਰਾਹੀਂ ਨਵਜੋਤ ਕੌਰ ਸਿੱਧੂ ਦੇ ਖਿਲਾਫ ਮਾਣਹਾਨੀ ਦਾ ਦਾਅਵਾ ਠੋਕ ਦਿੱਤਾ।
ਭਾਜੀ, ਦੁੱਖ ਹੁੰਦਾ ਜੀ, ਤਕਲੀਫ ਹੁੰਦੀ ਹੈ ਜਦੋਂ ਕੋਈ ਇੰਨਾ ਕਾਂਗਰਸ ਪਾਰਟੀ ਦਾ senior leader without any proof allegation ਲਗਾਣੀ ਕਿਸੇ ਦੇ ਉੱਤੇ, ਤਾਂ ਦੁੱਖ ਹੁੰਦਾ ਕਿ ਇੰਨੇ ਸੀਨੀਅਰ ਲੀਡਰ ਹੋ ਕੇ, ਕਿਉਂਕਿ ਇਹ ਸੀਨੀਅਰ ਲੀਡਰਸ ਕਈਆਂ ਦੇ ਰੋਲ ਮਾਡਲ ਵੀ ਨੇ।
ਇਸ ਸਭ ਦੇ ਬਾਵਜੂਦ ਨਵਜੋਤ ਕੌਰ ਸਿੱਧੂ ਦੇ ਤਲਖ ਤੇਵਰ ਬਰਕਰਾਰ ਨੇ ਅਤੇ ਉਹਨਾਂ ਮੁੜ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ ਹੈ।
सुखजिंदर रंधावा की बात कर रही हूँ कि तू ड्रग स्मगलर है, स्मगलर से तेरे वो, तू लॉ एंड ऑर्डर की बात नहीं कर रहा, तू सीएम को अटैक नहीं कर रहा, तूने इतना बड़ा फार्म हाउस खोला, तू अपनी बीवी को तो जिता नहीं सका। मेरे इलेक्शन में एक दिन पहले मजीठिया की तरफ से मुझे पता चला कि इसने कॉम्प्रोमाइज़ किया सीट पे, तो तब तेरे पे एक्शन होना पहले।
ਇਹ ਇਲਜ਼ਾਮ ਲਾਉਣ ਦੇ ਨਾਲ-ਨਾਲ ਨਵਜੋਤ ਕੌਰ ਨੇ ਕਾਂਗਰਸੀ ਲੀਡਰ Anil Joshi ਨੂੰ ਲੈ ਕੇ ਵੀ ਵੱਡਾ ਦਾਅਵਾ ਕੀਤਾ ਕਿ ਉਹਨਾਂ ਅਕਾਲੀ ਦਲ ਛੱਡਿਆ ਤੇ ਪੈਸੇ ਦੇ ਕੇ ਕਾਂਗਰਸ 'ਚ ਸ਼ਾਮਲ ਹੋਏ, ਪਰ ਹੁਣ ਉਹ ਵਾਪਸ ਅਕਾਲੀ ਦਲ 'ਚ ਜਾਣ ਦੀ ਤਿਆਰੀ 'ਚ ਨੇ, ਜਿਸ ਤੇ Anil Joshi ਨੇ ਵੀ ਜਵਾਬ ਦਿੱਤਾ ਹੈ।
वहाँ पे कितनी सीटें बिक गई, ऑलरेडी बिक गई। अब Anil Joshi बेचारा अपने आप को महसूस कर रहा है, यार मैंने इतने पैसे दे के ज्वाइनिंग की है, तो अब पता चला है कि वो शायद उसमें भाग रहा है, अकाली दल में जा रहा है बेचारा फ्रस्ट्रेट होके।
ਇੱਥੇ ਆ ਕੇ ਬਹੁਤ ਕੰਫਰਟ ਫੀਲ ਹੋ ਰਿਹਾ ਵਾ। ਮੈਂ ਕਾਂਗਰਸ ਦੀ ਵਿਚਾਰਧਾਰਾ ਜੁੜਿਆ, ਜਿਹੜੀ ਹਰ ਵਰਗ ਨੂੰ, ਹਰ ਧਰਮ ਨੂੰ, ਪੂਰੇ ਦੇਸ਼ ਨੂੰ ਨਾਲ ਲੈ ਕੇ ਚੱਲਦੀ ਆ। ਕੋਈ ਇੱਕ ਕਮਿਊਨਿਟੀ, ਇੱਕ ਵਰਗ ਦੀ ਪੋਲਿਟਿਕਸ ਨਹੀਂ ਕਰਦੀ।
ਨਵਜੋਤ ਕੌਰ ਦੇ ਇਲਜ਼ਾਮਾਂ ਨੇ ਪੂਰੀ ਕਾਂਗਰਸ 'ਚ ਤਰਥੱਲੀ ਮਚਾ ਦਿੱਤੀ ਹੈ। ਭਾਵੇਂ ਉਹਨਾਂ ਦੇ ਖਿਲਾਫ ਐਕਸ਼ਨ ਵੀ ਹੋਇਆ, ਪਰ ਇੰਨੇ ਗੰਭੀਰ ਇਲਜ਼ਾਮ ਲਾਉਣਾ ਕਿਤੇ ਨਾ ਕਿਤੇ ਪਾਰਟੀ 'ਚ ਸਭ ਕੁਝ ਠੀਕ ਨਾ ਹੋਣ ਦੇ ਸੰਕੇਤ ਨੇ, ਜੋ 2027 ਦੀਆਂ vidhan sabha ਦੇ ਮੱਦੇਨਜ਼ਰ ਵੱਡੀ ਚਿੰਤਾ ਦਾ ਵਿਸ਼ਾ ਹੈ।